ਸਤਿ ਸ਼੍ਰੀ ਅਕਾਲ ਦੋਸਤੋ, ਮੈਂ dharminder laddi ਸਵਾਗਤ ਕਰਦਾ ਤੁਹਾਡੇ ਤੁਹਾਡੇ ਆਪਣੇ YouTube channel Honsle Buland ਵਿੱਚ। ਦੋਸਤੋ, ਪੰਜਾਬ ਦਾ ਨੌਜਵਾਨ ਵਿਦੇਸ਼ਾਂ ਵਿੱਚ ਕਿਉਂ ਜਾ ਰਿਹਾ ਹੈ, ਕਿਉਂ ਸਮਝ ਰਿਹਾ ਹੈ ਕਿ ਪੰਜਾਬ ਵਿੱਚ ਕਰਨ ਨੂੰ ਕਿੱਤਾ ਨਹੀਂ ਹੈ? ਲੇਕਿਨ ਅੱਜ ਇੱਕ ਅਜਿਹੇ ਕਿੱਤੇ ਬਾਰੇ ਗੱਲ ਕਰਾਂਗੇ ਜੋ ਖੇਤੀਬਾੜੀ ਤੋਂ ਹਟ ਕੇ ਹੈ, ਇੱਕ ਜਿਵੇਂ ਕਹਿ ਸਕਦੇ ਹਾਂ ਵਾਧੂ ਕੰਮ ਦਾ ਇੱਕ ਹਿੱਸਾ ਹੈ, ਉਸ ਬਾਰੇ ਗੱਲ ਕਰਾਂਗੇ ਜਿਸ ਤੋਂ ਇੱਕ ਅੱਛੀ ਆਮਦਨ ਪ੍ਰਾਪਤ ਕੀਤੀ ਜਾ ਸਕਦੀ ਹੈ। ਅਸੀਂ ਅੱਜ ਆਏ ਹੋਏ ਹਾਂ ਪਿੰਡ ਸਹੌੜਾ, ਜੋ ਕਿ ਖਰੜ ਦੇ ਬਹੁਤ ਨਜ਼ਦੀਕ ਹੈ, ਤੇ ਗੱਲਬਾਤ ਕਰਾਂਗੇ ਅਜਿਹੇ ਕਿੱਤੇ ਦੀ ਜੋ ਕਿ ਨੌਜਵਾਨ ਕਰਕੇ ਇੱਕ ਵਧੀਆ ਆਮਦਨ ਪ੍ਰਾਪਤ ਕਰ ਸਕਦੇ ਹਨ। ਤੇ ਗੱਲ ਕਰਦੇ ਹਾਂ ਜੀ ਜੋਤ poultry farm ਦੀ, ਤੇ ਮਿਲਾਂਗੇ ਬਾਈ ਚਰਨਜੀਤ ਸਿੰਘ ਜੀ ਨਾਲ ਜਿਨ੍ਹਾਂ ਦਾ poultry farm ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ, ਸਾਂਝੇ ਕਰਾਂਗੇ ਉਹਨਾਂ ਦੇ ਖੱਟੇ ਮਿੱਠੇ ਅਨੁਭਵ poultry farm ਦੇ। ਤੇ ਆਜੋ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਆਉਣ ਤੇ ਬਹੁਤ ਬਹੁਤ ਸਵਾਗਤ ਹੈ।
ਅਹ ਬਾਈ ਚਰਨਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਜੀ।
ਤੁਹਾਡੇ ਵਿਊਅਰ ਦਾ ਬਹੁਤ ਬਹੁਤ ਸ਼ੁਕਰੀਆ।
ਅਹ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਤੁਹਾਡੇ poultry farm ਨੂੰ ਕਿੰਨਾ ਕੁ ਚਿਰ ਹੋ ਗਿਆ ਜੀ ਕੀਤੇ ਹੋਏ?
ਵੀਰ ਜੀ, ਮੈਨੂੰ ਹੋ ਗਏ ਜੀ ਅੱਠ ਮਹੀਨੇ ਹੋ ਗਏ।
ਅੱਛਾ ਜੀ,
ਹਾਂ, ਤੇ ਪਹਿਲਾਂ ਆਪਾਂ ਡੇਅਰੀ ਫਾਰਮ ਦਾ ਕਰ ਰਹੇ ਸੀ ਦਸ ਬਾਰਾਂ ਸਾਲ ਤੋਂ।
ਠੀਕ ਹੈ ਜੀ।
ਹਾਂ, ਕਮਰਸ਼ੀਅਲ ਤੌਰ ਤੇ ਆਪਾਂ ਦਸ ਬਾਰਾਂ ਸਾਲ ਤੋਂ ਆਪ ਦੁੱਧ ਸੇਲ ਕਰੀਦਾ ਹੈ ਖਰੜ।
ਜੇ ਆਪਾਂ ਗੱਲ ਕਰਦੇ ਹਾਂ ਜੀ ਕਿ ਕਿਵੇਂ ਤੁਹਾਡੇ ਮਾਈਂਡ 'ਚ ਆਇਆ ਕਿ ਆਪਾਂ ਨੇ poultry farm ਕਰਨਾ ਹੈ, murgi farm ਕਰਨਾ ਹੈ?
ਵੀਰ ਜੀ, ਆਪਾਂ ਦੁੱਧ ਤੁਹਾਨੂੰ ਦੱਸਿਆ ਹੀ ਮੈਂ, ਜਿਵੇਂ ਸੇਲ ਕਰਦੇ ਸੀ, ਉੱਥੇ ਨਾ ਕਈ ਕਸਟਮਰ ਪੁੱਛ ਲੈਂਦੇ ਸੀਗੇ ਕਿ ਤੁਸੀਂ ਪਿੰਡ 'ਚ ਰਹਿੰਦੇ ਹੋ, ਉੱਥੇ ਦੇਸੀ ਆਂਡੇ ਨਹੀਂ ਆਪਾਂ ਨੂੰ ਮਿਲਣਦੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਉਹ ਆਪਣੇ ਦਿਮਾਗ 'ਚ ਆਇਆ ਕਿਉਂ ਨਾ ਵੀ ਆਪਾਂ ਇਹ ਸ਼ੁਰੂ ਕਰੀਏ।
ਜੀ
ਤੇ ਆਪਣੇ ਖੁਦ ਵਾਸਤੇ ਵੀ ਸਾਨੂੰ ਜੇ ਦੇਸੀ ਆਂਡੇ ਚਾਹੀਦੇ ਸੀ, ਉਹ ਵੀ ਨਹੀਂ ਮਿਲਦੇ ਸੀ।
ਹਾਂ ਬਿਲਕੁਲ। ਦੇਖੋ ਜੀ, ਤੁਹਾਡਾ ਜਿਹੜਾ ਪਿੰਡ ਹੈ ਬਿਲਕੁਲ ਸ਼ਹਿਰ ਦੇ ਨੇੜੇ ਹੈ ਜੀ, ਟਰਾਈ ਸਿਟੀ ਚੰਡੀਗੜ੍ਹ, ਮੋਹਾਲੀ, ਖਰੜ ਦੇ ਨੇੜੇ ਹੈ ਬਿਲਕੁਲ।
ਹਾਂ ਹਾਂਜੀ ਹਾਂ, ਬਿਲਕੁਲ।
ਇੱਥੇ ਬਹੁਤ ਡਿਮਾਂਡ ਹੈ ਜੀ ਇਸ ਦੀ।
ਜੀ ਜੀ ਜੀ
ਤੁਸੀਂ ਬਹੁਤ ਅੱਛਾ ਇਹ ਤਰੀਕਾ ਅਪਣਾਇਆ ਕਿ ਆਪਾਂ ਕਸਟਮਰ ਨੂੰ ਅਟਰੈਕਟ ਕਰ ਸਕਦੇ ਹਾਂ। ਤੁਹਾਡੇ ਕੋਲ ਆਲਰੇਡੀ ਦੁੱਧ ਵਾਲੇ ਕਸਟਮਰ ਹੈਗੇ ਹੀ ਨੇ ਜੀ।
ਹਾਂਜੀ ਹਾਂ, ਹੈਗੇ ਨੇ ਜੀ।
ਤੇ ਕਿਵੇਂ ਫਿਰ ਤੁਹਾਡਾ ਵਿਚਾਰ ਇਹ ਕਮਰਸ਼ੀਅਲ ਤੌਰ ਤੇ ਕਰਨ ਦਾ ਉਦੋਂ ਕਦੋਂ ਬਣਿਆ ਸੀ ਜੀ?
ਇਹ ਮੈਂ ਮੇਰਾ ਸਾਲ ਕੁ ਪਹਿਲਾਂ ਮੈਂ ਸੋਚਿਆ ਸੀ ਵੀ ਕਰਾਂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਮਈ ਦੇ ਵਿੱਚ ਆਪਾਂ ਨੇ ਇਹ ਬਰਡ ਲਿਆਂਦਾ ਸੀਗਾ।
ਠੀਕ ਹੈ ਜੀ,
ਇੱਕ ਦਿਨ ਦਾ ਬੱਚਾ ਲਿਆਂਦਾ ਸੀਗਾ ਆਪਾਂ ਨੇ।
ਓਕੇ।
ਹਾਂਜੀ
ਜੇਕਰ ਆਪਾਂ ਗੱਲ ਕਰੀਏ ਕਿ ਇੱਕ ਦਿਨ ਦਾ ਬੱਚਾ ਆ, ਉਹਨੂੰ ਹੈਂਡਲ ਕਰਨਾ, ਇੱਕ ਨਵੇਂ ਜੋ poultry farm ਜਿਹਨੇ ਸ਼ੁਰੂ ਕਰਨਾ ਹੋਵੇ, ਉਹ ਹੈਂਡਲ ਕਰ ਸਕਦਾ ਜੀ ਇੱਕ ਦਿਨ ਦੇ ਬੱਚੇ ਨੂੰ?
ਹਾਂਜੀ ਜੀ, ਬਿਲਕੁਲ ਸਿੱਖ ਕੇ ਕਰ ਸਕਦਾ ਹੈ ਪਹਿਲਾਂ।
ਅੱਛਾ, ਸਿੱਖ ਕੇ।
ਹਾਂਜੀ, ਜੇ ਤੁਸੀਂ ਪਹਿਲਾਂ ਸਿੱਖੋ ਇਹਨੂੰ ਪੂਰੀ ਤਰ੍ਹਾਂ, ਕਿਉਂਕਿ ਸਿੱਖੇ ਬਿਨਾਂ ਨਾ ਇਹਨੂੰ ਕਰੋ।
ਜੀ ਜੀ,
ਹਾਂ ਹਾਂਜੀ, ਬਿਲ ਬਿਲਕੁਲ ਜ਼ਰੂਰੀ ਹੈ ਜੀ।
ਠੀਕ ਹੈ ਜੀ। ਯਾਨੀ ਕਿ ਟ੍ਰੇਨਿੰਗ ਲੈਣੀ ਸਭ ਤੋਂ ਜ਼ਰੂਰੀ ਹੈ। ਜੀ ਜੀ ਜੀ।
ਜੀ,
ਤੇ ਤੁਸੀਂ ਟੋਟਲ ਕਿੰਨੇ ਬਰਡਾਂ ਤੋਂ ਸ਼ੁਰੂ ਕੀਤਾ ਸੀ?
ਤਿੰਨ ਹਜ਼ਾਰ ਬੱਚਾ ਆਪਾਂ ਨੇ ਲਿਆਂਦਾ ਸੀਗਾ।
ਅੱਛਾ ਜੀ।
ਹਾਂਜੀ, ਆਪਣੇ ਕੋਲ ਆਰ ਆਈ ਆਰ ਹੈ ਤੇ ਬਲੈਕ ਐਸਟਲੋਪ ਹੈ
ਤੇ ਕਿਹੜੀ ਕਿਹੜੀ ਬਰੀਡ ਹੈ ਜੀ ਆਪਣੇ ਕੋਲ? ਅੱਛਾ ਜੀ, ਠੀਕ ਹੈ। ਤੇ ਗੱਲ ਕਰੀਏ ਇਹਨਾਂ ਦੀ ਯਾਨੀ ਉਤਪਾਦਨ ਦੀ, ਵੀ ਆਂਡਾ ਕਿੰਨਾ ਦਿੰਦੇ ਨੇ ਇਹ ਸਾਲ ਦੇ ਵਿੱਚ, ਮੰਨ ਕੇ ਚੱਲੀਏ ਕੀ ਰੇਸ਼ੋ ਰਹਿੰਦੀ ਹੈ ਜੀ ਦੋਨਾਂ ਬਰੀਡਾਂ ਦੀ?
ਕਿ ਸਾਲ 'ਚ ਕਿੰਨੇ ਕੁ ਆਂਡੇ ਦੇ ਦਿੰਦੀ ਹੈ ਜੀ ਬਰੀਡ?
ਸਾਲ ਦੇ ਵਿੱਚ ਤਾਂ ਦੋ ਢਾਈ ਸੌ ਅੰਡਾ ਦੇ ਦਿੰਦੀ ਹੈ ਜੀ।
ਯਾਨੀ ਕਿ ਦੇ ਦਿੰਦੀ ਹੈ। ਦੋਨੋਂ ਬਰੀਡਾਂ ਦਾ ਸੇਮ ਕੰਪੈਰੀਜ਼ਨ ਹੈ ਜੀ?
ਹਾਂ ਹਾਂ, ਸੋ ਸੇਮ ਹੀ ਹੈ।
ਅੱਛਾ ਜੀ, ਠੀਕ ਹੈ।
ਹਾਂ ਜੀ। ਹਾਂ ਜੀ।
ਤੇ ਇਹ ਤੁਸੀਂ ਜਿਹੜੇ ਬਰਡ ਪਾਲੇ ਹੋਏ ਨੇ ਜੀ, ਇਹ meat ਪਰਪਸ ਵਾਸਤੇ ਨੇ ਜਾਂ ਅੰਡਿਆਂ ਵਾਸਤੇ ਨੇ ਜੀ?
ਨਹੀਂ, ਮੇਨ ਇਹਨਾਂ ਦਾ egg ਵਾਸਤੇ ਹੀ ਹੈ ਜੀ।
egg ਵਾਸਤੇ ਹੈ ਜੀ।
ਹਾਂ, ਤੇ meat ਵਾਸਤੇ ਵੀ ਆਪਣੇ ਕੋਲ ਜੋ ਫਾਲਤੂ ਮੇਲ ਹੁੰਦੇ ਆ ਜੀ, ਉਹ ਆਪਾਂ ਸੇਲ ਕਰ ਦਈਦੇ ਆ।
ਅੱਛਾ ਜੀ, ਓਕੇ।
ਹਾਂਜੀ।
ਤੇ
ਆਪਾਂ ਨੂੰ ਇਹ ਜਿੱਕਣਾ ਫੀਮੇਲ ਵਾਸਤੇ ਆਪਾਂ ਨੂੰ ਦਸ ਕੁ ਮੇਲ, ਦਸ ਫੀਮੇਲਾਂ ਵਿੱਚ ਇੱਕ ਮੇਲ ਦੀ ਲੋੜ ਹੁੰਦੀ ਹੈ। ਹਾਂਜੀ।
ਓਕੇ, ਇੱਕ ਮੇਲ ਰਿਕੁਆਇਰਡ ਹੁੰਦਾ ਜੀ ਦਸ ਫੀਮੇਲਾਂ ਵਿੱਚ।
ਹਾਂ ਜੀ ਜੀ।
ਠੀਕ ਹੈ ਜੀ, ਉਹਦੇ ਨਾਲ ਫਿਰ ਇਹ ਮਾਹੌਲ ਬਣਿਆ ਰਹਿੰਦਾ ਨਹੀਂ, ਆਂਡੇ ਦੇ ਅੰਡੇ ਦੀ ਪ੍ਰੋਡਕਸ਼ਨ ਵਧੀਆ ਰਹਿੰਦੀ ਹੈ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਹੋਰ ਜੇ ਆਪਾਂ ਗੱਲ ਕਰੀਏ ਜੀ, ਤੁਸੀਂ ਆਹ ਸ਼ੈੱਡ ਬਣਾਇਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸ਼ੈੱਡ ਦਿਖਾ ਦਿੱਤਾ ਜਾਏ ਇੱਕ ਵਾਰ। ਇਹ ਜਿਹੜਾ ਸ਼ੈੱਡ ਤੁਸੀਂ ਬਣਾਇਆ ਹੈ ਜੀ, ਇਹ ਸ਼ੈੱਡ ਤੇ ਕਿੰਨੀ ਕੁ ਲਾਗਤ ਆ ਗਈ ਸੀ ਜੀ ਤੁਹਾਡੀ?
ਸ਼ੈੱਡ ਤੇ ਵੀਰ ਜੀ ਇਹਦੇ ਤੇ ਪੰਜ ਲੱਖ ਰੁਪਇਆ ਲੱਗ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਆਪਾਂ ਜਿਹੜੇ ਬਰਡ ਲਿਆਂਦੇ ਸੀ ਜੀ ਉਹਨਾਂ ਤੇ ਉਹ ਇਨਕਲੂਡ ਹੈ ਜੀ ਇਹਦੇ ਵਿੱਚ ਜਾਂ ਇਕੱਲੇ ਸ਼ੈੱਡ ਦੀ ਕੀਮਤ?
ਨਹੀਂ ਨਹੀਂ, ਕੱਲੀ ਸ਼ੈੱਡ, ਕੱਲੀ ਸ਼ੈੱਡ ਦੇ।
ਅੱਛਾ ਜੀ, ਇਹ ਕਿੰਨੇ ਬਾਈ ਕਿੰਨੇ ਦਾ ਜੀ ਇਹ?
ਹਾਂਜੀ। ਸੌ ਬਾਈ ਤੀਹ, ਸੌ ਬਾਈ ਤੀਹ ਦਾ ਸ਼ੈੱਡ ਹੈ ਜੀ ਇਹ।
ਸੌ ਬਾਈ ਤੀਹ ਦਾ।
ਹਾਂਜੀ।
ਠੀਕ ਹੈ ਜੀ,
ਹਾਂ, ਵਿੱਚੇ ਸਮੇਤ ਜਾਲੀ ਸਾਈਡਾਂ ਤੇ ਜੋ ਵੀ ਹੈ, ਇਹ ਬਿਲਕੁਲ ਸਾਰਾ ਸ਼ੈੱਡ ਪੰਜ ਲੱਖ ਦੇ ਵਿੱਚ ਆਪਣਾ ਤਿਆਰ ਹੋਇਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਆਪਾਂ ਦੇਖ ਰਹੇ ਹਾਂ ਕਿ ਤੁਸੀਂ ਬਰਡਾਂ ਨੂੰ ਖੁੱਲਾ ਛੱਡਿਆ ਹੋਇਆ। ਮੈਂ ਦੇਖਿਆ ਕਿ ਉਧਰ ਤੁਹਾਡੀਆਂ ਜਿਹੜੀਆਂ ਮੈਸਾਂ ਰੱਖੀਆਂ ਹੋਈਆਂ, ਉਧਰ ਵੀ ਬਰਡ ਫਿਰ ਰਿਹਾ ਹੈ ਵਿੱਚ, ਹਨਾ, ਘੁੰਮ ਰਿਹਾ ਹੈ, ਖੁੱਲਾ ਹੈ ਬਿਲਕੁਲ, free range ਜਿਵੇਂ ਆਪਾਂ ਕਹਿ ਸਕਦੇ ਹਾਂ
ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ, ਇਹ free range ਵੀ ਜੀ ਖੁਸ਼ ਹੈ ਇਹ ਦੇਸੀ ਬਰਡ।
ਜੀ।
ਤੇ ਜਦੋਂ ਇਹ ਸਟ੍ਰੈਸ ਵੀ ਫ੍ਰੀ ਰਹੇਗਾ ਤੇ ਪ੍ਰੋਡਕਸ਼ਨ ਵੀ ਠੀਕ ਤਾਂ ਹੀ ਦੇਵੇਗਾ, ਤੇ egg ਦੇ ਵਿੱਚ ਵੀ ਤਾਂ ਹੀ ਕੁਆਲਿਟੀ ਆਏਗੀ।
ਹਾਂਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਫੀਡ, ਫੀਡ 'ਚ ਤੁਸੀਂ ਕੀ ਕੀ ਦਿੰਦੇ ਹੋ ਜੀ?
ਫੀਡ ਦੇ ਵਿੱਚ ਆਪਾਂ ਜਿੱਦਾਂ ਕਣਕ ਹੋ ਗਈ, ਮੱਕੀ ਹੋ ਗਈ, ਬਾਜਰਾ ਹੋ ਗਿਆ, ਤੇ ਉਹਦੀ ਫੀਡ ਆਉਂਦੀ ਆਪਣਾ ਖਲ ਆਉਂਦੀ ਹੈਗੀ ਸੋਇਆ ਦੀ, ਉਹ ਦਿੰਦੇ ਆ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ।
ਤੇ ਕਦੇ ਤੁਸੀਂ ਬਾਹਰ ਖੁੱਲੇ ਵੀ ਛੱਡਦੇ ਹੋ ਜੀ ਇਹਨਾਂ ਨੂੰ, ਜਿਵੇਂ ਹਰੇ ਚਾਰਾ ਚੂਰਾ ਖਿਲਾਉਣਾ?
ਹਰਾ ਚਾਰਾ, ਹਾਂਜੀ, ਆਪਾਂ ਹਰਾ ਚਾਰਾ ਇੱਥੇ ਹੀ ਪਾ ਦਈਦਾ ਜੀ।
ਅੱਛਾ, ਇੱਥੇ ਹੀ ਪਾ ਦਿਓ। ਕੀ ਕੀ ਪਾਉਂਦੇ ਹੋ ਜੀ ਉਹ 'ਚ?
ਹਾਂ, ਇਹ ਜੀ ਆਪਾਂ ਬਰਸੀਨ ਪਾ ਦਿੰਦੇ ਜੀ।
ਠੀਕ ਹੈ,
ਹਾਂ, ਤੇ ਜਿੱਦਾਂ ਨਿੰਮ ਆਪਣੇ ਖੜੀ ਹੈ ਜੀ, ਨਿੰਮ ਦੇ ਪੱਤੇ ਆਪਾਂ ਦਸ ਕੁ ਦਿਨ ਬਾਅਦ, ਦੋ ਕੁ ਦਿਨ ਪਾ ਪਾ ਦਈਦੇ।
ਠੀਕ ਹੈ। ਅੱਛਾ, ਨਿੰਮ ਦਾ ਕੀ ਫਾਇਦਾ ਜੀ ਇਹਨਾਂ ਨੂੰ?
ਇਹ ਜੇ ਕੋਈ ਅੰਦਰ ਕੋਈ ਵਾਇਰਸ ਹੋਵੇ, ਉਹ ਨਿਕਲ ਜਾਂਦਾ ਇਹਦਾ।
ਹਾਂਜੀ। ਅੱਛਾ ਜੀ, ਜੋ ਪੇਟ ਦਾ ਇਨਫੈਕਸ਼ਨ ਯਾਨੀ ਕਿ ਜੇ ਕਹਿ ਸਕਦੇ ਆਪਾਂ ਉਹ।
ਹਾਂਜੀ ਹਾਂ
ਚਲੋ ਆਪਾਂ ਗੱਲ ਕਰਦੇ ਹਾਂ ਜੀ ਬਿਮਾਰੀਆਂ ਦੀ।
ਹਾਂਜੀ
ਜਿਵੇਂ ਤੁਸੀਂ ਫਾਰਮ 'ਚ ਤਿੰਨ ਹਜ਼ਾਰ ਬਰਡ ਨੇ ਜੀ ਤੁਹਾਡੇ, ਤੇ ਕੋਈ ਬਿਮਾਰੀਆਂ ਦਾ ਕੀ ਡਰ ਰਹਿੰਦਾ ਜੀ ਇੱਥੇ?
ਜੀ। ਬਿਮਾਰੀ ਵੀ ਜੀ ਜੇ ਨਾ ਇਹਨਾਂ ਥੱਲੇ ਗਿੱਲਾ ਰਹੇ ਜਾਂ ਥੋੜੀ ਮੀਂਹ ਬਾਛੜ ਚਲੇ ਜਾਵੇ, ਅੰਦਰ ਕੋਈ ਕਿਸੇ ਤਰ੍ਹਾਂ ਗਿੱਲਾ ਹੋਵੇ, ਤਾਂ ਬਿਮਾਰੀ ਦਾ ਇਹਦੇ ਤੇ ਰਹਿੰਦਾ।
ਹਾਂਜੀ ਹਾਂਜੀ।
ਵੈਸੇ ਨਹੀਂ, ਵੈਸੇ ਤਾਂ ਇਹਨਾਂ ਦੀ ਇਮਿਊਨਿਟੀ ਪਾਵਰ ਕਾਫੀ ਅੱਛਾ ਹੈ।
ਅੱਛਾ ਜੀ, ਯਾਨੀ ਕਿ ਸਖਤ ਜਾਨ ਹੈ ਇਹ, ਸਖਤ ਜਾਨ ਹੈ।
ਹਾਂ ਹਾਂਜੀ ਹਾਂ ਹਾਂ। ਤੇ ਹਾਂ, ਜੇ ਇੱਥੇ ਬਾਰਿਸ਼ ਆਉਂਦੀ ਹੈ ਨਾ, ਫਿਰ ਫਿਰ ਥੋੜਾ ਜਿਹਾ ਉਹ ਰਹਿੰਦਾ ਇਹਨਾਂ ਦਾ।
ਠੀਕ ਹੈ ਜੀ। ਜੀ ਜੀ। ਜੇ ਆਪਾਂ ਤੁਲਨਾ ਕਰੀਏ, ਜਿਵੇਂ ਬ੍ਰੈਲਰ ਦੇ ਟੀਕੇ ਲੱਗਦੇ ਰਹਿੰਦੇ ਨੇ ਜੀ, ਇਹਨਾਂ ਦਾ ਵੀ ਟੀਕਾਕਰਨ ਹੁੰਦਾ ਹੈ ਜੀ?
ਨਹੀਂ, ਟੀਕਾ ਕੋਈ ਨਹੀਂ ਲੱਗਦਾ ਜੀ ਇਹਦੇ।
ਅੱਛਾ ਜੀ,
ਹਾਂ, ਸਟਾਰਟਿੰਗ ਦੇ ਵਿੱਚ ਹੁੰਦੀ ਵੈਕਸੀਨ, ਜਦੋਂ ਇੱਕ ਦਿਨ ਦਾ ਬੱਚਾ ਹੁੰਦਾ ਤੇ ਗਿਆਰਾਂ ਦਿਨ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਨਹੀਂ ਕੁਛ ਵੀ ਇਹਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਇਹਦਾ ਸਫਾਈ ਦਾ ਧਿਆਨ ਰੱਖਣਾ ਹੈ ਤੇ ਆਪਣਾ ਗਿੱਲੇ ਦਾ ਧਿਆਨ ਰੱਖਣਾ ਇਹਨਾਂ ਦਾ।
ਠੀਕ ਹੈ ਜੀ ਜੀ ਜੀ। ਅੱਛਾ ਜੀ।
ਹਾਂ,
ਤੇ ਹੁਣ ਮੁਰਗੀਆਂ ਤਕਰੀਬਨ ਕਿੰਨੇ ਕੁ ਮਹੀਨੇ ਦੀਆਂ ਹੋ ਚੁੱਕੀਆਂ ਨੇ ਜੀ ਜਦੋਂ ਤੁਸੀਂ ਬੱਚੇ ਪਾਏ ਸੀ ਉਸ ਤੋਂ ਬਾਅਦ ਜੀ?
ਇਹ ਆਪਣੇ ਕੋਲ ਸੱਤ ਸੱਤ ਅੱਠ ਸਾਢੇ ਸੱਤ ਮਹੀਨੇ ਦੇ ਹੋ ਗਏ।
ਅੱਛਾ ਜੀ। ਤੇ ਹੁਣ ਆਂਡਿਆਂ ਤੇ ਨੇ ਸਾਰੇ?
ਹਾਂ, ਆਂਡਿਆਂ ਦੇ ਸੀ ਨਹੀਂ।
ਅੱਛਾ ਜੀ, ਆਪਾਂ ਦੇਖ ਸਕਦੇ ਹਾਂ ਆਂਡੇ ਅੰਦਰ ਜਾ ਕੇ ਜੀ?
ਹਾਂ, ਬਿਲਕੁਲ ਜੀ, ਦੇਖ ਸਕਦੇ ਹਾਂ।
ਆਓ ਜੀ,
ਨਹੀਂ, ਉੱਥੇ ਬਾਲਟੀ।
ਇੱਥੇ ਵੀ ਆਂਡੇ ਹੀ ਨੇ ਜੀ।
ਜੀ ਜੀ,
ਇਹ ਦੇਖੋ ਜੀ, ਮੈਨੂੰ ਦਿਖਾ ਦਿਓ, ਚੈੱਕ ਦਿਖਾ ਦਿਓ।
ਉਹ ਦਿਖਾ
ਆਹ ਕੀ ਹੈ ਜੀ?
ਇਹ ਆਪਾਂ ਨੇ ਦੇਸੀ ਜੁਗਾੜ ਲਾਇਆ ਹੋਇਆ ਹੈ।
ਅੱਛਾ ਜੀ।
ਇਹ ਨਾ ਥੋੜਾ ਜਿਹਾ ਪਰਦਾ ਭਾਲਦੀ ਹੈ ਇਹ ਨਾ।
ਅੱਛਾ, ਆਂਡਾ ਦੇਣ ਵਾਸਤੇ।
ਹਾਂ, ਦੇਸੀ ਬਰੀਡ ਆਂਡਾ ਦੇਣ ਵਾਸਤੇ ਨਾ ਪਰਦਾ ਭਾਲਦੀ ਆ, ਦੇਖੋ ਤੁਸੀਂ।
ਠੀਕ ਹੈ ਜੀ।
ਹਾਂ,
ਵਾਹ ਜੀ ਵਾਹ, ਇਹ ਬਹੁਤ ਨੇ ਜੀ ਇਹਦੇ ਨੀਚੇ ਤਾਂ ਤਕਰੀਬਨ ਪੰਜਾਹ ਸੱਠ ਨੇੜੇ ਬਰਡ ਟੈਂਕੀ ਦੇ ਨੀਚੇ ਨੇ ਜੀ, ਤੇ ਤਕਰੀਬਨ ਇੰਨੇ ਹੀ ਆਂਡੇ ਹੋਣਗੇ ਜੀ।
ਇਹਦੇ ਤਾਂ ਇਹਦੇ ਵਿੱਚ ਸਭ ਤੋਂ ਜ਼ਿਆਦਾ ਅੰਡੇ ਇਹਦੇ ਵਿੱਚ ਹੁੰਦੇ ਆ।
ਅੱਛਾ ਜੀ, ਕੀ ਬਾਤ ਹੈ
ਹਾਂਜੀ, ਮੈਂ ਦੇਖਿਆ ਇਹ ਨਾ ਪਰਦਾ ਕਾਫੀ ਭਾਲਦੀ ਹੈ ਇਹ।
ਜੀ। ਜੀ ਜੀ ਜੀ, ਬਹੁਤ ਵਧੀਆ ਜੀ। ਜਿਵੇਂ ਆਪਾਂ ਦੇਖ ਸਕਦੇ ਹਾਂ ਜੀ ਆਂਡੇ, ਇਹ ਆਂਡੇ ਦੇਖ ਸਕਦੇ ਨੇ ਜੀ।
ਇਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਇੱਥੇ ਨਾ ਲਾਈਨ ਵਿੱਚ ਲੱਗੀਆਂ ਹੁੰਦੀਆਂ ਕਈ ਮੁਰਗੀਆਂ, ਅੰਦਰ ਅੰਦਰ ਵੜਨ ਨੂੰ ਉਹਨਾਂ ਨੂੰ ਜਗ੍ਹਾ ਨਹੀਂ ਹੁੰਦੀ ਹੈ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਜਿਵੇਂ ਕਹਿ ਸਕਦੇ ਵੀ ਵੇਟਿੰਗ ਲਿਸਟ ਚੱਲ ਰਹੀ ਹੈ, ਉਹਨਾਂ ਨੂੰ ਜਗ੍ਹਾ ਭਾਲ ਰਹੇ ਆ ਉਹ ਅੰਧੇਰਾ।
ਜੀ ਜੀ ਜੀ, ਹਾਂ, ਆਂਡਾ ਦੇਣ ਲਈ।
ਹਾਂਜੀ, ਨਹੀਂ ਬਹੁਤ ਵਧੀਆ, ਬਹੁਤ ਵਧੀਆ ਜੀ।
ਜੀ,
ਤੇ ਇਹ ਹੈ ਵੀਰ ਦਾ poultry farm ਜਿੱਥੇ ਤਿੰਨ ਹਜ਼ਾਰ ਬਰਡ ਨੇ ਜੀ। ਤੇ ਤਕਰੀਬਨ ਸਾਈਜ਼ ਕੀ ਦੱਸਿਆ ਸੀ ਜੀ ਤੁਸੀਂ ਜੀ?
ਸੌ ਬਾਈ ਤੀਹ।
ਸੌ ਫੁੱਟ ਬਾਈ ਤੀਹ ਫੁੱਟ ਜੀ।
ਜੀ ਜੀ
ਠੀਕ ਹੈ ਜੀ। ਦੇਖੋ ਜੀ, ਅੱਜ ਕੱਲ ਦਾ ਨੌਜਵਾਨ ਵੀਰ ਜੀ ਜਿਵੇਂ ਬਾਹਰ ਨੂੰ ਜਾ ਰਿਹਾ, ਤੁਸੀਂ ਕਈ ਕੰਮ ਕਰੇ ਹੋਏ ਨੇ ਜੀ, ਜਿਵੇਂ ਡੈਰੀ ਫਾਰਮ ਦਾ ਵੀ ਨਾਲ ਹੈ ਤੁਹਾਡਾ, murgi farm ਦਾ ਵੀ ਨਾਲ ਹੈ।
ਜੀ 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 ਜੀ।
ਕਦੇ ਤੁਹਾਡਾ ਮਨ ਹੀ ਬਣਿਆ ਜਿਵੇਂ ਪੰਜਾਬ ਦੇ ਨੌਜਵਾਨ ਬਾਹਰ ਨੂੰ ਜਾਣ ਨੂੰ ਕਹਿੰਦੇ ਨੇ ਇੰਨਾ ਪੈਸਾ ਲਾ ਕੇ?
ਵੀਰ ਜੀ, ਬਾਹਰ ਬਾਰੇ ਤਾਂ ਆਪਾਂ ਕਦੇ ਸੋਚਿਆ ਹੀ ਨਹੀਂ ਹੈ ਵੈਸੇ, ਤੁਹਾਨੂੰ ਸੱਚੀ ਗੱਲ ਦੱਸਾਂ, ਕਿਉਂਕਿ ਇੱਥੇ ਆਪਾਂ ਮਾਲਕ ਹੈ ਤੇ ਉਰੇ ਆਪਣੇ ਮਨ ਮਰਜ਼ੀ ਦਾ ਤੁਹਾਡਾ, ਤੁਸੀਂ ਤੁਹਾਡਾ ਕੰਮ ਕਰਨ ਨੂੰ ਜੀ ਕਰਦਾ ਹੈ ਤੁਸੀਂ ਕਰ ਲਓ, ਨਹੀਂ ਕਰਦਾ ਹੈ ਤੁਸੀਂ ਤੁਸੀਂ ਲੇਬਰ ਤੋਂ ਵੀ ਕਰਾ, ਹਾਂ, ਕਰਨਾ ਹੀ ਪੈਣਾ ਹੈ।
ਅੱਛਾ ਜੀ। ਜੀ, ਬਿਲਕੁਲ ਬਿਲਕੁਲ ਜੀ। ਹਾਂ, ਬਾਹਰ ਜੇਕਰ ਤੁਸੀਂ ਚਲੇ ਗਏ ਤੁਹਾਨੂੰ ਕੰਮ ਕਰਨਾ ਹੀ ਪਊ ਜੀ।
ਤੇ ਆਪ ਦਾ ਕੰਮ ਬੰਦਾ ਖੁਸ਼ ਹੋ ਕੇ ਕਰਦਾ ਹੈ।
ਖੁਸ਼ ਹੋ ਕੇ ਕਰਦਾ, ਵਧਾ ਸਕਦਾ, ਘਾਟਾ ਨਫਾ ਨੁਕਸਾਨ ਉਸਦਾ ਆਪਣਾ ਹੈ ਜੀ।
ਹਾਂ, ਆਪਾਂ ਹਾਂ ਹਾਂ ਆਪਾਂ ਪਹਿਲਾਂ ਜਦੋਂ ਅਸੀਂ ਮੱਝਾਂ ਦਾ ਕੀਤਾ ਸੀ, ਚਾਰ ਪੰਜ ਸਾਲ ਅਸੀਂ ਆਪ ਹੀ ਕੀਤਾ, ਕੋਈ ਲੇਬਰ ਵਾਲਾ ਬੰਦਾ ਨਹੀਂ ਰੱਖਿਆ ਸੀ।
ਜੀ ਜੀ, ਠੀਕ ਹੈ ਜੀ।
ਹੁਣ ਤਾਂ ਚਲੋ ਸਾਡੇ ਕੋਲ ਲੇਬਰ ਵਾਲੇ ਬੰਦੇ ਹੈ।
ਤੇ ਹੁਣ ਕਿੰਨੀ ਲੇਬਰ ਹੈ ਜੀ ਇਹ poultry farm ਨੂੰ ਸੰਭਾਲਣ ਵਾਸਤੇ ਜੀ?
ਆਪਣੇ ਕੋਲ ਦੋ ਦੋ ਲੇਬਰ ਹੈ, ਵਿੱਚੇ poultry ਦਾ ਸਾਂਭਦੇ ਆ, ਵਿੱਚੇ ਡੇਅਰੀ ਦਾ। ਡੇਅਰੀ ਦਾ ਵੀ ਸਾਡਾ ਇੱਦਾਂ ਹੈ, ਉਹਦੇ 'ਤੇ ਵੀ ਅਸੀਂ ਤਕਨੀਕ ਨਾਲ ਬਣਾਇਆ ਹੋਇਆ ਹੈ ਕਿ ਲੇਬਰ ਘੱਟ ਤੋਂ ਘੱਟ ਲੱਗੇ
ਹਾਂਜੀ। ਜੀ, ਘੱਟ ਤੋਂ ਘੱਟ ਲੱਗੇ, ਠੀਕ ਹੈ ਜੀ।
ਜੀ। ਆਪਣੇ ਮੱਝਾਂ ਨੂੰ ਨਹਾਉਣ ਦਾ ਵੀ ਬਣਾਇਆ ਹੋਇਆ, ਮੱਝਾਂ ਨੂੰ ਲੇਬਰ ਨੂੰ ਨਹਾਉਣ ਨਹੀਂ ਪੈਂਦਾ, ਪਾਣੀ ਨਹੀਂ ਪਿਲਾਉਣਾ ਪੈਂਦਾ, ਪਾਣੀ ਦਾ ਆਟੋਮੈਟਿਕ ਸਿਸਟਮ ਆਪਾਂ ਨੇ ਲਾਇਆ ਹੋਇਆ ਮੱਝਾਂ ਵਾਸਤੇ।
ਜੀ। ਤੁਸੀਂ ਕੋਈ ਜੁਆਇੰਟ ਵੈਂਚਰ ਵੀ ਕਰਦੇ ਹੋ, ਕਿਸੇ ਨੂੰ ਜੋੜਦੇ ਵੀ ਹੋ ਨਾਲ, ਜੇ ਕਿਸੇ ਨੇ ਕੰਮ ਇਹ ਕਰਨਾ ਹੋਵੇ ਤੁਹਾਡੇ ਨਾਲ ਜੁੜ ਕੇ, ਕੁਝ ਇਦਾਂ ਦਾ ਹੈ ਤੁਹਾਡਾ ਪਲਾਨ?
ਬਿਲਕੁਲ ਜੀ ਬਿਲਕੁਲ। ਮੈਂ ਕੋਈ ਡੇਅਰੀ ਦਾ ਕਰਨਾ ਚਾਹੇ, ਕੋਈ poultry ਦਾ ਕਰਨਾ ਚਾਹੇ, ਆਪਾਂ ਸਲਾਹ ਵੀ ਦੇਵਾਂਗੇ, ਕਰਾਵਾਂਗੇ ਵੀ, ਆਪਾਂ ਗੇੜਾ ਵੀ ਅਗਲੇ ਕੋਲ ਮਾਰ ਕੇ ਆਵਾਂਗੇ, ਦੱਸਾਂਗੇ ਵੀ, ਕਿਉਂਕਿ ਹਾਂ ਆਪਾਂ ਤਾਂ ਖੁਸ਼ ਹੋਈਦਾ ਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਨੌਲੇਜ ਵੀ ਦਵਾਂਗੇ। ਨਹੀਂ, ਬਹੁਤ ਚੰਗੀ ਗੱਲ ਹੈ।
ਆਪਾਂ ਪਿੰਡ 'ਚ ਵੀ ਇੱਕ ਮੁੰਡੇ ਨੂੰ ਦੁੱਧ ਦਾ ਕੰਮ ਸਟਾਰਟ ਕਰਵਾਇਆ ਸੀ।
ਠੀਕ ਹੈ ਜੀ।
ਹਾਂ, ਆਪਾਂ ਤਾਂ ਖੁਸ਼ ਹੋਈਦਾ ਏ ਵੀਰ ਜੀ ਜੇ ਕੋਈ ਕੰਮ ਕਰੇ।
ਹਾਂ, ਕਹਿੰਦੇ ਨੇ ਵੀ ਜਿੰਨੀ ਨੌਲੇਜ ਹੁੰਦੀ ਹੈ ਜੀ ਉਨੀ ਵੰਡਣੀ ਚਾਹੀਦੀ ਹੈ, ਉਨੀ ਵੱਧਦੀ ਹੈ।
ਹਾਂ ਹਾਂ, ਵੰਡਣੀ ਚਾਹੀਦੀ ਹੈ ਵੀਰ ਜੀ। ਪਰਮਾਤਮਾ ਵੀ ਤੁਹਾਡਾ ਭਲਾ ਕਰਦਾ ਹੈ ਜੇ ਤੁਸੀਂ ਕਿਸੇ ਦਾ ਭਲਾ ਕਰੋਗੇ ਨਾ ਵੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਆਪਣੀ ਤਾਂ ਸੋਚ ਹੀ ਇਹੀ ਹੈ, ਜੇ ਕੋਈ ਕਰੇਗਾ ਤਾਂ ਆਪਾਂ ਨਾਲ ਖੜੇ ਹਾਂ।
ਜੀ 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 ਜੀ। ਤੇ ਹੁਣ ਜੇਕਰ ਕੋਈ ਨੌਜਵਾਨ ਨਵੇਂ ਸਿਰੇ ਤੋਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ, ਡਰਦੇ ਨੇ ਜੀ ਬਹੁਤ ਘਾਟਾ ਪੈ ਜਾਂਦਾ ਹੈ, ਸਕਸੈਸਫੁਲ ਨਹੀਂ ਹੁੰਦਾ ਕੰਮ, ਤੁਹਾਡੀ ਨਿਗਾਹ 'ਚ ਕੀ ਹੈ ਜੀ ਇਹਦਾ? ਵੀ ਇਹ ਕੋਈ ਘਾਟੇ ਵਾਲਾ ਸੌਦਾ ਹੈ?
ਵੀਰ ਜੀ, ਜੇ ਆਪਾਂ ਜੇ ਨਹੀਂ ਜੇ ਆਪਾਂ ਧਿਆਨ ਆਪਾਂ ਸਿੱਖਾਂਗੇ, ਧਿਆਨ ਨਾਲ ਕਰਾਂਗੇ ਤਾਂ ਕੋਈ ਘਾਟਾ ਨਹੀਂ ਹੈਗਾ।
ਜੀ।
ਜੇ ਆਪਾਂ ਨਹੀਂ ਉਹਦੇ 'ਚ ਗੌਰ ਕਰਾਂਗੇ, ਦੇਖੋ ਕੰਮ ਤਾਂ ਹਰੇਕ ਗੌਰ ਮੰਗਦਾ ਹੀ ਹੈ।
ਗੌਰ ਮੰਗਦਾ।
ਬਿਲਕੁਲ, ਜੇ ਆਪਾਂ ਗੌਰ ਕਰਾਂਗੇ ਤਾਂ ਸਭ ਕੁਝ ਠੀਕ ਹੈ, ਜੇ ਨਹੀਂ ਆਪਾਂ ਗੌਰ ਕਰਾਂਗੇ ਉੱਦਾਂ ਹੀ ਫਿਰ ਉੱਦਾਂ ਦਾ ਨਹੀਂ ਹੈਗਾ।
ਹਾਂ ਬਿਲਕੁਲ ਜੀ।
ਹਾਂ ਜੀ। ਹੁਣ ਅਸੀਂ ਅਸੀਂ ਤੁਸੀਂ ਦੇਖੋਗੇ, ਅਸੀਂ ਸਿਆਲ ਦੇ ਵਿੱਚ ਮੱਝਾਂ ਦੀ ਚੁਆਈ ਤਿੰਨ ਵਜੇ ਸ਼ੁਰੂ ਕਰ ਦਿੰਦੇ ਹਾਂ।
ਕਹਿਣ ਦਾ ਮਤਲਬ, ਹਾਂਜੀ। ਅੱਛਾ ਜੀ,
ਹਾਂ, ਤਿੰਨ ਵਜੇ ਸਿਆਲ ਦੇ ਵਿੱਚ ਉੱਠਣਾ ਕੋਈ ਸੌਖੀ ਗੱਲ ਹੈ?
ਸੌਖੀ ਗੱਲ ਨਹੀਂ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂ,
ਹਾਂ ਬਿਲਕੁਲ ਜੀ, ਹਰੇਕ ਕੰਮ ਕੇਅਰ ਮੰਗਦਾ ਏ, ਮਿਹਨਤ ਮੰਗਦਾ ਏ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਕੋਈ ਨਹੀਂ ਰੋਕ ਸਕਦਾ ਤੁਹਾਨੂੰ ਸਕਸੈਸ ਹੋਣ ਤੋਂ।
ਕੋਈ ਨਹੀਂ ਰੋਕ ਸਕਦਾ। ਹਾਂਜੀ ਹਾਂ।
ਜੀ ਜੀ। ਤੇ ਤੁਸੀਂ ਕੀ ਸਲਾਹ ਦਿੰਦੇ ਹੋ ਵੀ ਕਿੰਨੇ ਕੁ ਬਰਡਾਂ ਤੋਂ ਸ਼ੁਰੂ ਕਰਨਾ ਚਾਹੀਦਾ ਜੇ ਕਿ ਕਿਸੇ ਨੇ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਹੋਵੇ?
ਨਹੀਂ, ਮੈਂ ਮੇਰੀ ਸਲਾਹ ਹੈ ਕੋਈ ਸੌ ਤੋਂ ਪੰਜ ਸੌ ਤੱਕ ਕਰ ਲਵੇ ਜੇ ਕੋਈ ਨਵਾਂ ਬੰਦਾ ਹੈ, ਇਸ ਤੋਂ ਜ਼ਿਆਦਾ ਨਾ।
ਹਾਂ ਜੀ ਜੀ। ਉਹ 'ਚ ਕੀ ਹੈ ਕਿ ਬਜਟ ਵੀ ਘੱਟ ਰਹੂਗਾ।
ਹਾਂਜੀ ਹਾਂ, ਅਤੇ ਉਹਨੂੰ ਸਿੱਖਣ ਨੂੰ ਕਾਫੀ ਕੁਛ ਮਿਲੇਗਾ।
ਜੀ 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 ਜੀ
ਅਗਲੇ ਸਾਲ ਉਹ ਜਿੰਨੀ ਮਰਜ਼ੀ ਕਰ ਲਵੇ, ਪਹਿਲੇ ਸਾਲ ਮੇਰੀ ਇਹੀ ਉਹ ਹੈ ਵੀ ਘੱਟ ਤੋਂ ਸ਼ੁਰੂ ਕਰੇ।
ਜੀ ਜੀ, ਬਹੁਤ ਵਧੀਆ ਜੀ, ਬਹੁਤ।
ਹਾਂਜੀ ਹਾਂ।
ਅੱਛਾ, ਹੁਣ ਆਪਾਂ ਗੱਲ ਕਰਦੇ ਨੇ ਜੀ ਮਾਰਕੀਟਿੰਗ ਦੀ। ਜਿਹੜਾ ਆਂਡਾ ਤੁਹਾਡਾ ਦਿਨ ਦਾ ਕਿੰਨਾ ਕੁ ਹੋ ਜਾਂਦਾ ਹੈ ਜੀ, ਤੇ ਤੁਸੀਂ ਕਿੱਥੇ ਸੇਲ ਕਰਦੇ ਹੋ, ਕੀ ਰੇਟ ਤੇ ਸੇਲ ਕਰਦੇ ਹੋ?
ਵੀਰ ਜੀ, ਜੇ ਆਂਡਾ ਆਪਣਾ ਹੋ ਜਾਂਦਾ ਏ, ਵੀਹ ਟਰੇਆਂ ਹੋ ਜਾਂਦੀਆਂ ਆਪਣੇ ਕੋਲ ਡੇਲੀ।
ਅੱਛਾ ਜੀ, ਆਲਮੋਸਟ ਯਾਨੀ ਕਿ ਛੇ ਸੌ ਕੁ ਆਂਡਾ, ਛੇ ਸੌ ਸੱਤ ਸੌ ਆਂਡਾ ਹੋ ਜਾਂਦਾ ਹੈ ਜੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਇਹ ਵੱਧਦਾ ਵੀ ਜਾਊਗਾ ਜਿਉਂ ਜਿਉਂ ਅੱਗੇ ਹੈ ਨਾ, ਮੈਚੁਰ ਹੁੰਦਾ ਜਾਊਗਾ ਵਰਲਡ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ। ਆਪਣਾ ਅਤੇ ਜੇ ਕੋਈ ਫਾਰਮ ਦੇ ਵਿੱਚੋਂ ਲੈ ਕੇ ਜਾਂਦਾ ਏ, ਆਪਾਂ ਚਾਰ ਸੌ ਦੀ ਟਰੇ ਦੇ ਦਈਦੀ ਹੈ।
ਜੀ ਜੀ, ਠੀਕ ਹੈ ਜੀ,
ਜੇ ਕੋਈ ਕਸਟਮਰ ਮੰਗਵਾਉਂਦਾ ਏ ਸ਼ਹਿਰ ਦੇ ਵਿੱਚ, ਉਹ ਆਪਾਂ ਸਾਢੇ ਚਾਰ ਸੌ ਦੀ ਪਹੁੰਚ ਕਰ ਦਈਦੀ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਤੁਹਾਡੇ ਆਪਣੇ ਵੀ ਕੋਈ ਆਊਟਲੈਟ ਹੈ ਜਾਂ ਤੁਸੀਂ ਕਿਤੇ ਜਾ ਕੇ ਇਹਨਾਂ ਨੂੰ ਸੇਲ ਕਰਦੇ ਹੋ?
ਵੀਰ ਜੀ, ਆਪਾਂ ਇੱਕ ਤਾਂ ਥ੍ਰੀ ਵੀ ਟੂ 'ਚ ਵਿੱਚ ਮੰਡੇ ਖੜੀਦਾ ਏ।
ਅੱਛਾ ਜੀ,
ਹਾਂ, ਕਟਾਣੀ ਢਾਬੇ ਜਿਹੜਾ ਉਹ ਆਪਣੀ ਮਾਰਕੀਟ ਹੈ ਪਾਲ ਢਾਬੇ ਦੇ ਨਾਲ, ਉੱਥੇ ਆਪਾਂ ਮੰਡੇ ਖੜੀਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਚਾਲੀ ਦੀ ਮੰਡੀ 'ਚ ਆਪਾਂ ਖੜੀਦਾ ਏ ਬੁੱਧਵਾਰ ਨੂੰ ਸ਼ਾਮੀ, ਅਤੇ ਉੱਥੇ ਜਾ ਕੇ।
ਠੀਕ ਹੈ ਜੀ। ਬਾਕੀ ਰਹਿੰਦਾ ਖੁੰਦਾ ਇੱਥੇ ਸੇਲ ਹੋ ਜਾਂਦਾ ਹੋਣਾ।
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਜੀ।
ਤੇ ਖਰੜ ਸਾਡਾ ਦੁੱਧ ਦਾ ਹੈ ਹੀ ਹੈ।
ਉਹ ਕਸਟਮਰ ਬਣੇ ਹੋਏ ਨੇ ਪੱਕੇ।
ਹਾਂਜੀ ਹਾਂ, ਉੱਥੇ ਜੇ ਖਰੜ ਤੋਂ ਵੈਸੇ ਵੀ ਅਸੀਂ ਕੋਈ ਕਸਟਮਰ ਦਾ ਫੋਨ ਆਉਂਦਾ ਹੈ ਤੇ ਸਪੈਸ਼ਲ ਆਪਾਂ ਦੇ ਦਈਦਾ ਜੀ।
ਠੀਕ ਹੈ ਜੀ, ਦੇ ਦੀ ਦੇ ਦੀ।
ਹਾਂਜੀ ਹਾਂਜੀ ਹਾਂਜੀ
ਚਲੋ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਚੰਗੀ ਜਾਣਕਾਰੀ ਦਿੱਤੀ ਹੈ।
ਹਾਂਜੀ।
ਜੇਕਰ ਕੋਈ ਮੇਰਾ ਵੀਰ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਸਿੱਖਣਾ ਲਾਜ਼ਮੀ ਹੈ, ਹਰੇਕ ਕੰਮ ਵਿੱਚ ਮਿਹਨਤ ਜ਼ਰੂਰੀ ਹੈ। ਜੇਕਰ ਇਹ ਤੁਹਾਡੇ ਕੋਲ ਚੀਜ਼ਾਂ ਹੈਗੀਆਂ ਨੇ ਤੇ ਤੁਹਾਨੂੰ ਕੋਈ ਵੀ ਸਕਸੈਸ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤੇ ਮਿਲਦੇ ਹਾਂ ਇਦਾਂ ਦੀ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ 'ਚ ਬਹੁਤ ਜਲਦ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।